ਪਰ ਮੈਂ ਸਾਰੇ ਸਾਥੀਆਂ ਨੇ, ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਣ ਸਿੰਘ ਜੀ ਧਾਲੀਵਾਲ ਸਾਹਿਬ, ਸਿੱਖਾਂ ਵਾਲਾ ਸਾਹਿਬ, ਨਰੇਸ਼ ਸ਼ਰਮਾ ਜੀ, ਮੈਂ ਨਰੇਸ਼ ਸ਼ਰਮਾ ਜੀ ਗੱਲਾਂ ਦੇ ਨਾਲ ਵੀ ਸਹਿਮਤ ਹਾਂ ਵੀ ਇਹ ਥੋੜਾ ਜਿਹਾ ਇਕੱਲਾ ਆਪਾਂ ਰਾਜਨੀਤਿਕ ਲੋਕਾਂ ਨੂੰ ਇੱਥੇ ਦੋਸ਼ ਨਾ ਦਈਏ, ਇੱਥੇ ਲੋਕਾਂ ਨੂੰ ਵੀ ਜਿਹੜਾ ਹੈਗਾ ਉਹ ਕਰਨੀ ਪੈਣੀ ਆ, ਆਪਦੀ ਪਹਿਚਾਣ ਕਰਨੀ ਪੈਣੀ ਹੈ। ਹੁਣ ਦੇਖੋ, ਇੱਕ ਪਾਰਟੀ ਆ, ਉੱਥੇ ਵਰਕਰ ਕੰਮ ਕਰ ਰਹੇ ਨੇ ਤੇ ਲਿਆ ਕੇ ਬੰਬੇ ਤੋਂ ਇੱਕ ਹੀਰੋ ਨੂੰ ਟਿਕਟ ਦੇ ਦਿੱਤੀ, ਤੇ ਉਹ ਵਰਕਰ ਵਿਚਾਰੇ ਕਿੱਥੇ ਜਾਣਗੇ? ਲੋਕਾਂ ਨੇ ਕੀ ਸੋਚ ਕੇ ਵੋਟਾਂ ਪਾਈਆਂ ਇਹਨਾਂ ਨੂੰ? ਲੋਕ ਫਿਰ ਮੁੱਦਿਆਂ ਦੇ, ਮੰਨ ਲਓ ਤੁਸੀਂ ਕਹਿੰਦੇ ਹੋ ਵੀ ਮੁੱਦੇ ਚੱਕੋ, ਤੇ ਲੋਕਾਂ ਨੇ ਕਿਸ ਮੁੱਦੇ ਨੂੰ ਚੱਕ ਕੇ ਉਹਨਾਂ ਨੂੰ ਵੋਟਾਂ ਪਾਈਆਂ? ਮੈਂ ਕਹਿਣਾ, ਮੈਂ ਨਰੇਸ਼ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਇਹ ਡੈਮੋਕ੍ਰੇਸੀ ਦੇ ਵਾਸਤੇ ਇੱਕ ਬਹੁਤ ਵੱਡਾ ਘਾਤਕ ਆ, ਔਰ ਵਰਕਰਾਂ ਵਾਸਤੇ ਵੀ ਘਾਤਕ ਆ ਔਰ ਲੋਕਾਂ ਵਾਸਤੇ ਵੀ ਘਾਤਕ ਹੈ। ਦਲ ਬਦਲੂਆਂ ਵਾਸਤੇ ਸਰਬ ਪਾਰਟੀ ਮੀਟਿੰਗ ਬੁਲਾ ਕੇ ਇੱਕ ਚਾਹੇ ਮੌਜੂਦਾ ਜਿਹੜੀ ਸਰਕਾਰ ਹੁੰਦੀ ਹੈ, ਕੋਈ ਵਿਧਾਨ ਸਭਾ ਦੇ ਵਿੱਚ ਉਹ ਆਪਦਾ ਮਤਾ ਲੈ ਕੇ ਆਵੇ, ਇਹਨਾਂ ਦੇ ਵਾਸਤੇ ਕੋਈ ਜਿਹੜੀ ਹੈ ਉਹ ਉਹ ਬਣਨਾ ਚਾਹੀਦਾ ਕਾਨੂੰਨ ਵੀ ਜੇ ਕੋਈ ਐਮਐਲਏ ਛੱਡ ਕੇ ਜਾਂਦਾ ਹੈ, ਜਿਵੇਂ ਰਣ ਸਿੰਘ ਧਾਲੀਵਾਲ ਸਾਹਿਬ ਨੇ ਕਿਹਾ ਸੀ, ਕਹਿੰਦੇ ਜੀ ਪਹਿਲਾਂ ਕਵਰਿੰਗ ਕੈਂਡੀਡੇਟ ਦੇ ਜਿਹੜੇ ਭਰਦੇ ਹੁੰਦੇ ਸੀ ਕਵਰਿੰਗ ਦੇ, ਉਹ ਜੇ ਇੱਕ ਐਮਐਲਏ ਖੜਦਾ ਤਾਂ ਦੂਸਰਾ ਕੋਈ ਜਥੇਦਾਰ ਦਾ, ਤੀਜਾ ਜਥੇਦਾਰ ਸਾਡਾ ਭਰਦਾ ਸੀ। ਪਰ ਅੱਜ ਪਰਿਵਾਰ ਦੇ ਹੀ ਜਾਂ ਉਹਦੀ ਧਰਮ ਪਤਨੀ ਜਾਂ ਪੁੱਤਰ ਹੁੰਦਾ, ਚੌਥਾ ਕੋਈ ਵਰਕਰ ਦਾ ਨਹੀਂ ਭਰਦੇ, ਕਿਤੇ ਕਿਸੇ ਵਰਕਰ ਦਾ ਨੰਬਰ ਲੱਗ ਜੇ। ਇਸ ਕਰਕੇ ਇਹ ਸਾਰੀਆਂ ਪਾਰਟੀਆਂ ਨੂੰ ਔਰ ਮੈਂ ਕਹਿੰਦਾ ਲੋਕਾਂ ਨੂੰ ਵੀ ਸਾਡਿਆਂ ਨੂੰ ਇਹਨਾਂ ਇਹਦੇ ਵਾਸਤੇ ਅਵੇਅਰ ਹੋਣਾ ਪੈਣਾ ਹੈ ਵੀ ਜਿਹੜੇ ਚਿਹਰੇ, ਫਿਰ ਗੱਲ ਚਿਹਰਿਆਂ ਤੇ ਆ ਜਾਂਦੀ ਹੈ, ਲੋਕ ਦੇਖਣ ਲੱਗ ਜਾਂਦੇ ਫਲਾਨਾ ਸੀ ਉਹ ਕਿੱਥੋਂ ਇਲੈਕਸ਼ਨ ਲੜ ਰਿਹਾ ਫਲਾਨਾ, ਇਹ ਛੱਡਣੇ ਪੈਣਗੇ। ਇਹ ਸਾਨੂੰ ਫਿਰ ਜੇ ਲੀਡਰਸ਼ਿਪ ਪੈਦਾ ਕਰਨੀ ਹੈ ਜਾਂ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ ਜਾਂ ਸਟੇਟ ਦੇ ਇਸ਼ੂਆਂ ਦੀ ਜਾਂ ਆਪਦੇ ਹਲਕਿਆਂ ਦੇ ਇਸ਼ੂ ਦੀ ਗੱਲ ਕਰਨੀ ਹੈ, ਤਾਂ ਫਿਰ ਸਾਨੂੰ ਕੰਮ ਕਰਨ ਵਾਲੇ ਬੰਦਿਆਂ ਦੀ ਪਰਖ ਕਰਨੀ ਪੈਣੀ ਹੈ ਔਰ ਪਾਰਟੀਆਂ ਨੂੰ ਵੀ ਉਹਨਾਂ ਵਰਕਰਾਂ ਦੀ ਕਦਰ ਕਰਨੀ ਪੈਣੀ ਹੈ ਜਿਹੜੇ ਵੀਹ ਵੀਹ ਤੀਹ ਤੀਹ ਸਾਲ ਤੋਂ ਲੱਗੇ ਹੋਏ ਨੇ। ਨਹੀਂ ਤਾਂ ਫਿਰ ਰਾਜਨੀਤੀ ਦਾ ਜਿਹੜਾ ਅੱਜ ਮਿਆਰ ਹੈ ਇਹ ਉੱਤੇ ਨਹੀਂ ਜਾਊਗਾ, ਇਦੋਂ ਹੋਰ ਥੱਲੇ ਚਲਿਆ ਜਾਊ। ਜਿਹੜਾ ਅੱਜ ਦਾ ਮੁੱਦਾ ਸਾਡਾ ਦਲ ਬਦਲੀ ਦੇ ਰੁਝਾਨ ਤੇ ਮੁੱਦੇ, ਮੈਨੂੰ ਲੱਗਦਾ ਮੇਰੇ ਸਾਥੀਆਂ ਨੇ ਉਹਨੂੰ ਹੋਰ ਪਾਸੇ ਕਿਸੇ ਪਾਸੇ ਲੱਗ, ਮੈਨੂੰ ਆਪਣੇ ਆਪ ਨੂੰ ਲੱਗਦਾ ਵੀ ਕਿਸੇ ਪਾਸੇ ਹੋਰ ਉਹਨੂੰ ਲੈ ਗਏ ਡਿਬੇਟ ਨੂੰ ਸਾਡੀ ਨੂੰ। ਮੈਂ ਪਹਿਲੀ ਗੱਲ ਤਾਂ ਇੱਕ ਕਰਨਾ ਚਾਹੁੰਦਾ, ਸਾਡਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੂੰ ਅਸੀਂ ਇੱਕ ਚੋਣ ਮੈਨੀਫੈਸਟੋ ਜਾਰੀ ਕਰਦੇ ਹਾਂ, ਉਹਦੇ 'ਚ ਅਸੀਂ ਲੋਕਾਂ ਨਾਲ ਵਾਅਦੇ ਕਰਦੇ ਹਾਂ ਵੀ ਅਸੀਂ ਆਹ ਪੰਜ ਸਾਲ ਦੇ ਵਿੱਚ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਆਹ ਤੁਹਾਡੇ ਕੰਮ ਜਿਹੜੇ ਕਰਾਂਗੇ। ਉਸੇ ਨੂੰ ਇੱਕ ਲੀਗਲੀ ਨੋਟਿਸ ਕਰਾਰ ਦਿਓ ਵੀ ਜਿਹੜੀ ਪਾਰਟੀ ਉਹਨੂੰ ਨਹੀਂ ਪੂਰਾ ਕਰਦੀ ਤੇ ਉਹ ਦੁਬਾਰਾ ਲੋਕਾਂ ਦੇ ਵਿੱਚ ਨਾ ਜਾ ਸਕੇ ਜਾਂ ਲੋਕ ਉਹ ਤੋਂ ਜਵਾਬ ਮੰਗਣ। ਤੇ ਨਾਲ ਮੇਰੇ ਭਾਈ ਸਾਹਿਬ ਨੇ, ਐਡਵੋਕੇਟ ਸਾਹਿਬ ਨੇ, ਜਿਹੜੇ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਛੇ ਸੱਤ ਰਾਜ ਸਭਾ ਦੇ ਮੈਂ ਇੱਕ ਤਾਂ ਲੋਕ ਸਭਾ ਦੇ ਸੀ, ਉਹਦਾ ਭੱਜ ਹੀ ਗਿਆ, ਚਲੋ ਤੁਸੀਂ ਲਿਆਂਦਾ ਸੀ, ਉਹ ਤੁਹਾਡੀ ਵਿਚਾਰਧਾਰਾ, ਤੇ ਦੂਜੀ ਜਿਹੜੇ ਤੁਸੀਂ ਰਾਜ ਸਭਾ ਦੇ ਮੈਂਬਰ ਇੱਕ ਸੀਂਚੇਵਾਲ ਸਾਹਿਬ ਨੂੰ ਛੱਡ ਕੇ ਜਿਹੜਾ ਉਹ ਕ੍ਰਿਕਟਰ ਤੁਸੀਂ ਚੁਣਿਆ ਸੀ ਭੱਜੀ, ਜਾਂ ਐਲਪੀਯੂ ਵਾਲਾ ਜਾਂ ਲੁਧਿਆਣੇ ਵਾਲੇ ਇੰਡਸਟਰੀ ਵਾਲੇ, ਉਹਨਾਂ ਦੇ ਕੀ ਦੇਣਾ ਹੈ ਪੰਜਾਬ ਪ੍ਰਤੀ ਜਾਂ ਲੋਕਾਂ ਪ੍ਰਤੀ, ਉਹ ਵੀ ਦੱਸ ਦਿਓ। ਉਹਨਾਂ ਨੇ ਕਦੇ ਬੋਲਿਆ ਕੋਈ ਸ਼ਬਦ ਪੰਜਾਬ ਦੇ ਹਿੱਤ ਸੂਬੇ ਵਾਸਤੇ?
ਜਾਂ ਕਿਸੇ ਕੋਈ ਇੱਕ, ਇੱਕ ਕਿਸੇ ਵਰਗ ਵਾਸਤੇ ਬੋਲਿਆ ਹੋਵੇ ਪਾਰਲੀਮੈਂਟ ਦੇ ਵਿੱਚ ਜਾ ਕੇ, ਫਿਰ ਕੀ ਫਾਇਦਾ ਇਹ ਜਿਹੇ ਡੰਮੀ ਜਿਹੜੇ ਲੋਕ ਨੇ ਤੁਸੀਂ ਚੁਣ ਕੇ ਇਕੱਲੇ ਫੰਡ ਲੈਣ ਦੇ ਮਾਰੇ, ਇਕੱਲੇ ਪੈਸਾ ਇਕੱਠਾ ਕਰਨ ਦੇ ਮਾਰੇ ਲੋਕਾਂ ਤੇ ਉਹਨਾਂ ਨੂੰ ਭੇਜ ਕੇ ਥੋਪਦੇ ਹੋ, ਤੇ ਫਿਰ ਜੇ ਥੋਪਾਂਗੇ ਤਾਂ ਫਿਰ ਇਹੀ ਰਿਜ਼ਲਟ ਆਉਣਗੇ। ਇਸ ਕਰਕੇ ਮੈਂ ਦੁਬਾਰਾ ਕਹਿੰਦਾ, ਮੈਂ ਇਹਨਾਂ ਦੀਆਂ ਗੱਲਾਂ ਨਹੀਂ ਦੁਹਰਾਉਂਦਾ, ਮੈਂ ਕਹਿੰਦਾ ਵੀ ਲੋਕਾਂ ਨੂੰ ਜਵਾਬ ਮੰਗਣਾ ਚਾਹੀਦਾ ਔਰ ਪਾਰਟੀਆਂ ਨੂੰ ਵੀ ਆਪਣੇ ਵਿੱਚ ਜੇ ਅੱਜ ਇਹ ਮਿਆਰ ਡਿੱਗਿਆ ਰਾਜਨੀਤੀ ਦਾ ਜਾਂ ਰਾਜਨੀਤਿਕ ਲੋਕਾਂ ਦਾ, ਤਾਂ ਇਹਦੇ ਚ ਇਹਦੇ ਬਿਊਰੋਕਰੇਟਸ ਤੇ ਰਾਜਨੀਤਿਕ ਲੋਕ ਦੋਨੇ ਜ਼ਿੰਮੇਵਾਰ ਨੇ। ਜੇ ਤਾਂ ਸਾਨੂੰ ਲੋਕਾਂ ਪ੍ਰਤੀ ਜਵਾਬਦੇਹ ਹੋਣਾ ਪੈਣਾ, ਬਿਊਰੋਕਰੇਟਸ ਨੂੰ ਵੀ ਹੋਣਾ ਪੈਣਾ ਹੈ ਔਰ ਡੈਮੋਕ੍ਰੇਟਿਕ ਨੂੰ ਵੀ ਹੋਣਾ ਪੈਣਾ। ਜੇ ਅੱਜ ਮੇਰੀ ਦਸ ਸੈਕਿੰਡ ਮੈਨੂੰ ਹੋਰ ਦੇ ਦਿਓ ਵਾਲੀਆ, ਵਾਲੀਆ ਸਾਹਿਬ, ਦਸ ਸੈਕਿੰਡ ਮੈਨੂੰ ਹੋਰ ਦੇ ਦਿਓ।
ਜੀ ਜੀ ਬਿਊਰੋਕਰੇਟ ਜੀ ਜੀ।
ਜੇ ਅੱਜ ਜੇ ਅੱਜ ਚਾਰ ਬੰਦੇ, ਜਿਵੇਂ ਡਾਕਟਰ ਧਾਲੀਵਾਲ ਸਾਹਿਬ ਨੇ ਕਿਹਾ ਸੀ, ਕਹਿੰਦੇ ਜੀ ਕਿਸੇ ਉਹਦੇ ਚ ਸ਼ਾਮਲ ਹੋ ਜਾਓ, ਜੇ ਉਹ ਦਸ ਬੰਦੇ ਇੱਕ ਆਪਦੀ ਯੂਨਿਟੀ ਬਣਾ ਕੇ ਕਿਸੇ ਏਜੰਟ ਤੋਂ ਪੈਸੇ ਵਾਪਸ ਕਰਾ ਸਕਦੇ ਨੇ, ਤਾਂ ਮੌਜੂਦਾ ਸਰਕਾਰ ਤੇ ਬਿਊਰੋਕਰੇਟਸ ਕੀ ਕਰਦੇ ਨੇ ਫਿਰ ਉੱਥੇ, ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ? ਇਸ ਕਰਕੇ ਸਾਨੂੰ ਸਾਰਿਆਂ ਨੂੰ, ਰਾਜਨੀਤਿਕ ਲੋਕਾਂ ਨੂੰ ਔਰ ਅਫਸਰਸ਼ਾਹੀ ਨੂੰ ਸਮਝਣਾ ਪੈਣਾ, ਲੋਕਾਂ ਪ੍ਰਤੀ ਜਵਾਬਦੇਹ ਹੋਣਾ ਪੈਣਾ ਔਰ ਜਨਤਾ ਜਨਾਰਦਨ ਨੂੰ ਵੀ ਇਸ ਗੱਲ ਦਾ ਹਿਸਾਬ ਕਰਨਾ ਪੈਣਾ, ਪੰਜ ਸਾਲਾਂ ਬਾਅਦ ਕਰਿਆ ਕਰੋ ਵੀ ਸਾਡੇ ਵਾਸਤੇ ਕਿਸੇ ਨੇ ਕੀ ਕੀਤਾ।